ਪੱਤਰਕਾਰ ਭਾਈਚਾਰੇ ਦੀ ਸਮੱਸਿਆ ਨੂੰ ਸੁਲਝਾਉਣ ਦੀ ਦਿਸ਼ਾ ਵਿੱਚ ਵੱਡਾ ਕਦਮ ਉਠਾਉਂਦੇ ਹੋਏ ਯੂਨੀਵਰਸਲ ਪ੍ਰੈੱਸ ਕਲੱਬ ਵੱਲੋਂ ਲੁਧਿਆਣਾ ਵਿਖੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜਿੱਥੇ ਪੱਤਰਕਾਰ ਦੇ ਹੱਕ ਦੀ ਰਾਖੀ ਲਈ ਆਵਾਜ਼ ਚੁੱਕੀ ਗਈ, ਉੱਥੇ ਹੀ ਸੀਨੀਅਰ ਪੱਤਰਕਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਕਲੱਬ ਵੱਲੋਂ ਜ਼ਿਲ੍ਹੇ ਅੰਦਰ ਕਈ ਨਿਯੁਕਤੀਆਂ ਵੀ ਕੀਤੀ ਗਈਆਂ। ਇਸ ਦੌਰਾਨ ਕਈ ਸੀਨੀਅਰ ਪੱਤਰਕਾਰਾਂ ਨੇ ਲੋਕ ਹਿੱਤ ਵਿੱਚ ਪੱਤਰਕਾਰੀ ਕੀਤੀ ਜਾਣ ਦੀ ਲੋੜ ਉੱਪਰ ਜ਼ੋਰ ਪਾਇਆ। ਉਹਨਾਂ ਨੇ ਕਿਹਾ ਕਿ ਸਮੇਂ ਦੇ ਨਾਲ ਨਾਲ ਪੱਤਰਕਾਰਾਂ ਵਿੱਚ ਕਈ ਬਦਲਾਅ ਦੇਖਣ ਨੂੰ ਮਿਲ ਰਹੇ ਹਨ, ਲੇਕਿਨ ਬਦਲਾਅ ਸਮੇਂ ਦਾ ਨਿਯਮ ਹੈ। ਹਾਲਾਂਕਿ ਇਸ ਵਿੱਚ ਲੋਕਾਂ ਦੇ ਹਿੱਤ ਨੂੰ ਨਹੀਂ ਭੁੱਲਣਾ ਚਾਹੀਦਾ।
ਅੱਜ
ਉੱਪਰ ਕੈਮਰਾ ਫੇਸ।
ਮੀਡੀਆ ਅਧਿਕਾਰ rally universal press club registered ਵੱਲੋਂ ਕਰਵਾਈ ਗਈ ਹੈ। ਇਸ ਦੇ ਵਿੱਚ ਸਮੂਹ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਜੋ ਪੱਤਰਕਾਰ ਨੇ, ਫੋਟੋਗ੍ਰਾਫਰ ਨੇ, ਸੰਪਾਦਕ ਨੇ, ਉਹਨਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਮੁਸ਼ਕਲਾਂ ਦੇ ਸਮਾਧਾਨ ਦੇ ਲਈ ਇੱਕ ਅੱਜ ਹਾਊਸ ਦੇ ਵਿੱਚ ਪ੍ਰਸਤਾਵ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਉਹ ਸਾਰੀਆਂ ਹੀ ਜੋ ਇਹਨਾਂ ਨੂੰ ਤਕਲੀਫਾਂ ਹਨ, ਉਹ ਲਿਖੀਆਂ ਗਈਆਂ। ਉਹ ਇਸ ਕਰਕੇ ਪਾਸ ਕਰਵਾਇਆ ਗਿਆ ਪ੍ਰਸਤਾਵ ਕਿ ਇਹ ਪ੍ਰਸਤਾਵ ਨੂੰ ਅਸੀਂ ਕੇਂਦਰ ਸਰਕਾਰ ਨੂੰ ਔਰ ਮੌਜੂਦਾ ਜੋ ਪੰਜਾਬ ਸਰਕਾਰ ਹੈ, ਉਸ ਨੂੰ ਇਹ ਭੇਜਿਆ ਜਾਵੇਗਾ, ਤਾਂ ਕਿ ਜੋ ਦੂਜੇ ਪ੍ਰਦੇਸ਼ਾਂ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਜੋ ਸਹੂਲਤਾਂ ਮਿਲਦੀਆਂ ਹਨ, ਉਹ ਸਾਡੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਵੀ ਮਿਲਣੀਆਂ ਚਾਹੀਦੀਆਂ ਹਨ। ਇੱਕ ਦੂਸਰਾ ਜੋ ਪੱਤਰਕਾਰ ਹੈ ਜਾਂ ਫੋਟੋਗ੍ਰਾਫਰ ਹੈ, ਉਸ ਦੀ ਸੁਰੱਖਿਆ ਨਹੀਂ ਹੈ। ਉਹ ਹਰ ਵੇਲੇ ਜਦ ਕਿ ਉਹਨਾਂ ਲੋਕਾਂ ਨੂੰ ਲੋਕਾਂ ਦੇ ਵਿੱਚ ਲਿਆਂਦਾ ਆ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਖੁਦ ਉਹ ਸੁਰੱਖਿਅਤ ਨਹੀਂ ਹੈ। ਉਸ ਨੂੰ ਸੁਰੱਖਿਅਤ ਕਰਨ ਦੇ ਲਈ ਉਹਨਾਂ ਦੇ ਜੋ ਅਧਿਕਾਰ ਬਣਦੇ ਹੈ, ਉਹਨਾਂ ਦੇ ਬਾਰੇ ਅੱਜ ਦੀ ਕਾਨਫਰੰਸ ਦੇ ਵਿੱਚ ਚਰਚਾ ਕੀਤੀ ਗਈ ਹੈ। ਔਰ ਜਲਦ ਹੀ ਔਰ ਇੱਕ ਅੱਜ ਦੇ ਮੌਕੇ ਦੇ ਉੱਤੇ ਇੱਕ ਲੁਧਿਆਣੇ ਦੀ ਟੀਮ ਦਾ ਵੀ ਗਠਨ ਕੀਤਾ ਹੈ, ਜਿਸ ਦੇ ਵਿੱਚ ਬੜੇ ਹੀ ਸੂਝਵਾਨ ਪੱਤਰਕਾਰ ਸ਼੍ਰੀ ਸੰਦੀਪ ਸ਼ਰਮਾ ਜੀ ਨੂੰ ਇਸ ਟੀਮ ਦਾ ਜਿਹੜਾ ਪ੍ਰਧਾਨ ਲਗਾਇਆ ਗਿਆ ਹੈ ਔਰ ਉਹ ਆਪਣੀ ਟੀਮ ਉਹਨਾਂ ਨੇ ਬਣਾਈ ਹੈ, ਜਿਸ ਦੇ ਵਿੱਚ ਹੋਰ ਵੀ ਜੋ ਬੜੇ ਬੜੇ ਪੱਤਰਕਾਰ ਹੈ, ਉਹਨਾਂ ਨੂੰ ਲੈ ਕੇ ਉਸ ਜ਼ਿਲ੍ਹੇ ਨੂੰ ਉਹ ਚਲਾਉਣਗੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਕਾਨਫਰੰਸ ਜਿੰਨੇ ਵੀ ਲੋਕ ਆਏ ਹਨ, ਉਹਨਾਂ ਦਾ ਮੈਂ ਆਭਾਰ ਪ੍ਰਗਟ ਕਰਦਾ ਹਾਂ।
ਦੇਖਿਆ ਤੇ ਕੁਝ ਸੀਨੀਅਰ ਪੱਤਰਕਾਰ ਵੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਦੱਸੋ।
ਨਾ ਤੋ ਅੱਜ ਦੇ ਮੌਕੇ ਦੇ ਉੱਤੇ ਸਾਡੇ ਬੜੇ ਹੀ ਸਤਿਕਾਰਯੋਗ ਸ਼੍ਰੀ ਪ੍ਰਮੋਦ ਬਾਤਿਸ਼ ਜੀ, ਸ਼੍ਰੀ ਅਸ਼ਵਨੀ ਜੇਤਲੀ ਜੀ ਔਰ ਸਰਦਾਰ ਗੁਰਿੰਦਰ ਸਿੰਘ ਜੀ ਪਹੁੰਚੇ। ਉਹਨਾਂ ਨੇ ਆਪਣੇ ਜੀਵਨ ਦਾ ਤਜਰਬਾ ਸਾਰੇ ਪੱਤਰਕਾਰਾਂ ਦੇ ਨਾਲ ਸ਼ੇਅਰ ਕੀਤਾ ਕਿ ਜੋ ਜੋ ਉਹਨਾਂ ਦੇ ਜੀਵਨ ਦੇ ਵਿੱਚ ਪੱਤਰਕਾਰਤਾ ਕਰਦੇ ਸਮੇਂ ਤਕਲੀਫਾਂ ਆਈਆਂ ਹਨ, ਉਹਨਾਂ ਨੇ ਲੋਕਾਂ ਨੂੰ ਦੱਸਿਆ ਔਰ ਉਹਨਾਂ ਨੇ ਕਿਹਾ ਵੀ ਸਾਨੂੰ ਸਾਫ਼ ਸੁਥਰੀ ਜਿਹੜੀ ਪੱਤਰਕਾਰਤਾ ਕਰਨੀ ਚਾਹੀਦੀ ਹੈ, ਤਾਂ ਕਿ ਜੋ ਪੱਤਰਕਾਰਤਾ ਦਾ ਜਿਹੜਾ ਮਿਆਰ ਆ, ਉੱਚਾ ਹੋਣਾ ਚਾਹੀਦਾ ਹੈ।
ਜਿੰਨੇ ਕਲੱਬ ਬਣੇ, ਉਹਨਾਂ ਨੇ ਮੀਟਿੰਗ ਕੀਤੀ ਜਾਊਗੀ ਇਕੱਠੇ ਕਲੱਬ ਬਣਾਉਣ ਵਾਸਤੇ?
ਨਹੀਂ, ਕਲੱਬ ਜੋ ਹੈ ਇਹ ਰਜਿਸਟਰਡ ਕਲੱਬ ਹੈ ਔਰ ਜੋ ਬਣ ਚੁੱਕਿਆ ਹੈ, ਉਹਦੇ ਹੀ ਅੰਤਰਗਤ ਅੱਜ ਦਾ ਕਾਰਿਆਕ੍ਰਮ ਕੀਤਾ ਹੈ ਔਰ ਇਹ ਹਰ ਮਹੀਨੇ ਇਸ ਦੀ ਮੀਟਿੰਗ ਜਿਹੜੀ।
ਨਹੀਂ ਜੀ, ਮੇਰਾ ਕਹਿਣ ਦਾ ਮਤਲਬ ਜਿਹੜੇ ਜਿੰਨੇ ਪ੍ਰੈਸ ਕਲੱਬ ਲੁਧਿਆਣੇ ਬਣੇ ਨੇ, ਆਪਣੇ ਲੁਧਿਆਣੇ ਪ੍ਰੈਸ ਕਲੱਬ ਵਾਸਤੇ ਕੋਈ ਉਹਨਾਂ ਨਾਲ ਮੀਟਿੰਗ ਕੀਤੀ ਜਾਏਗੀ ਇਕੱਠੇ ਹੋਣ ਵਾਸਤੇ ਸਾਰਿਆਂ ਨੂੰ?
ਦੇਖੋ, ਅਸੀਂ ਸਾਰੇ ਕਲੱਬਾਂ ਨੂੰ ਸੋਸ਼ਲ ਮੀਡੀਆ ਰਾਹੀਂ ਵੀ ਅੱਜ ਦੇ ਕਾਨਫਰੰਸ ਦੇ ਬਾਰੇ ਸੂਚਨਾ ਵੀ ਦਿੱਤੀ ਹੈ ਅਤੇ ਉਹ ਜੇਕਰ ਨਹੀਂ ਆਏ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਆਓ, ਸਾਰੇ ਰਲ ਮਿਲ ਕੇ ਆਪਾਂ ਪੱਤਰਕਾਰਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕਰੀਏ। ਔਰ ਅਸੀਂ ਕੋਈ ਕਿਸੇ ਕਿਸਮ ਦਾ ਸਾਡੇ ਪ੍ਰੈਸ ਕਲੱਬ ਦੇ ਵਿੱਚ ਕੋਈ ਚਾਹਤ ਨਹੀਂ ਹੈ। ਸਾਰੇ ਜੋ ਲੋਕ ਹਨ, ਅੱਛੇ ਆਰਥਿਕ ਤੌਰ 'ਤੇ ਮਜ਼ਬੂਤ ਹਨ, ਜਿਨ੍ਹਾਂ ਨੇ ਆਪਣੇ ਪੈਸੇ ਲਗਾ ਕੇ ਅੱਜ ਦਾ ਕਾਰਿਆਕ੍ਰਮ ਨੂੰ ਸਫਲ ਬਣਾਇਆ।
ਧੰਨਵਾਦ।
ਯੂਨੀਵਰਸਲ ਪ੍ਰੈੱਸ ਕਲੱਬ ਨੇ ਅੱਜ ਜਿਹੜਾ ਪ੍ਰੋਗਰਾਮ ਕੀਤਾ, ਕਰਵਾਇਆ, ਇਹ ਇਹਦੇ ਵਿੱਚ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਇਸ ਕਲੱਬ ਨੇ ਬੜੀਆਂ ਹੀ ਉਸਾਰੂ ਗੱਲਾਂ ਕੀਤੀਆਂ ਨੇ। ਇਸ ਦੇ ਅਹੁਦੇਦਾਰਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਲਦੀ ਹੀ ਇੱਕ ਪ੍ਰੈਸ ਕਲੱਬ ਬਣਾਉਣ ਲਈ ਸਰਕਾਰ ਕੋਲ ਮੰਗ ਲੈ ਕੇ ਜਾਵਾਂਗੇ ਔਰ ਹੋਰ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਜ਼ਰੂਰਤਾਂ ਸਾਡੇ ਭਾਈਚਾਰੇ ਨੂੰ ਲੋੜੀਂਦੀਆਂ ਹੁੰਦੀਆਂ ਨੇ, ਉਹਦੇ ਲਈ ਕੰਮ ਕਰਨ ਦਾ ਇਹਨਾਂ ਨੇ ਬੀੜਾ ਚੁੱਕਿਆ। ਬਹੁਤ ਅੱਛੀ ਗੱਲ ਹੈ। ਔਰ ਕੁਛ ਮੇਰੇ ਸਮੇਤ ਮੇਰੇ ਪੁਰਾਣੇ ਸਾਥੀ ਸਾਡੇ, ਜਿਨ੍ਹਾਂ ਨੂੰ ਅਸੀਂ ਪੱਤਰਕਾਰਤਾ ਦੇ ਬਾਬਾ ਬੋਹੜ, ਜਿਨ੍ਹਾਂ ਨੂੰ ਦੇਖ ਕੇ ਅਸੀਂ ਇਸ ਲਾਈਨ 'ਚ ਆਏ ਹਾਂ, ਪ੍ਰਮੋਦ ਬਾਤਿਸ਼ ਜੀ, ਗੁਰਿੰਦਰ ਸਿੰਘ ਮੇਰੇ ਸਾਥੀ, ਉਹਨਾਂ ਨੂੰ ਸਨਮਾਨਿਤ ਕੀਤਾ, ਮੈਨੂੰ ਸਨਮਾਨਿਤ ਕੀਤਾ। ਬਹੁਤ ਅੱਛਾ ਲੱਗਾ ਕਿ ਇਹਨਾਂ ਨੇ ਸੀਨੀਅਰ ਜਿਹੜੇ ਆਪਣੇ ਇਸ ਕਸਬ ਦੇ ਪੱਤਰਕਾਰ ਨੇ, ਉਹਨਾਂ ਨੂੰ ਯਾਦ ਕੀਤਾ ਅਤੇ ਉਮੀਦ ਕਰਦਾ ਕਿ ਅੱਗੋਂ ਵੀ ਇਹ ਚੰਗੇ ਅਤੇ ਉਸਾਰੂ ਕੰਮ ਕਰਦੇ ਰਹਿਣਗੇ।
ਸਰ, ਦੇਖਿਆ ਜਾਵੇ ਅੱਜ ਕੱਲ੍ਹ ਦੇ ਜਿਹੜੇ ਮੀਡੀਆ ਵਾ ਅਤੇ ਪਿਛਲੇ ਬੈਕ ਸਮੇਂ ਤੋਂ ਕਿੱਦਾਂ ਦੇਖਦੇ ਹੋ?
ਹਾਂ, ਚੇਂਜਸ ਤਾਂ ਆਈਆਂ ਨੇ। ਚੇਂਜਸ ਜਿਹੜਾ ਹੈ ਸਮਾਜ ਦਾ ਔਰ ਕੁਦਰਤ ਦਾ ਇੱਕ ਨਿਯਮ ਹੈ, ਹਰ ਚੀਜ਼ 'ਚ ਚੇਂਜ ਆਉਂਦੀ ਹੈ, ਬਦਲਾਅ ਇਸੇ ਨੂੰ ਕਹਿੰਦੇ ਨੇ। ਔਰ ਜਿਹੜਾ ਇਹ ਬਦਲਾਅ ਆਇਆ, ਇਹ ਟੈਕਨੀਕਲੀ ਵੀ ਬਹੁਤ ਆਇਆ। ਜਿਸ ਤਰ੍ਹਾਂ ਮੇਰੇ ਸਾਥੀ ਨੇ ਇਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ, ਔਰ ਮੇਰਾ ਵੀ ਇਹੀ ਵਿਚਾਰ ਹੈ ਕਿ ਅਸੀਂ ਜਦੋਂ ਸ਼ੁਰੂਆਤ ਕੀਤੀ ਸੀ, ਮੈਂ ਜ਼ਿਕਰ ਕੀਤਾ ਕਿ ਉਸ ਵੇਲੇ ਜਿਹੜੀ ਪੱਤਰਕਾਰਤਾ, ਉਹਦਾ ਮਾਣ, ਇੱਜ਼ਤ, ਸਤਿਕਾਰ ਇੰਨਾ ਹੁੰਦਾ ਸੀ ਕਿ ਲੋਕ ਕਹਿੰਦੇ ਸੀ ਕਿ ਨਾ ਤੀਰ ਨਿਕਾਲੋ ਨਾ ਤਲਵਾਰ ਨਿਕਾਲੋ, ਜਬ ਤੋਪ ਮੁਕਾਬਿਲ ਹੋ ਤੋ ਅਖਬਾਰ ਨਿਕਾਲੋ। ਯਾਨੀ ਇੰਨਾ ਰੁਤਬਾ, ਇੰਨਾ ਮਾਣ, ਇੱਜ਼ਤ ਔਰ ਸਤਿਕਾਰ ਅਖਬਾਰ ਦਾ ਹੁੰਦਾ ਸੀ। ਇਸੇ ਚੀਜ਼ ਨੂੰ ਦੇਖ ਕੇ ਅਸੀਂ ਲੋਕ ਜਿਹੜੇ ਉਸ ਦੌਰ ਦੇ ਹਾਂ, ਇਸ ਨੂੰ ਚੁਣਿਆ ਸੀ, ਨਾ ਕਿ ਇਸ ਦੇ ਗਲੈਮਰ ਨੂੰ ਦੇਖ ਕੇ। ਜਿਵੇਂ ਕਿ ਅੱਜ ਕੱਲ੍ਹ ਮੈਂ ਦੇਖ ਰਿਹਾ ਜਿੰਨੀ ਜਨਰੇਸ਼ਨ ਆ ਰਹੀ ਹੈ ਇਸ ਲਾਈਨ 'ਚ, ਇਹ ਇਸ ਦੇ ਗਲੈਮਰ ਤੋਂ ਪ੍ਰਭਾਵਿਤ ਹੋ ਕੇ ਕਿ ਪੱਤਰਕਾਰ ਨੂੰ ਸਮਾਜ 'ਚ ਬੜੀ ਇੱਜ਼ਤ ਮਿਲਦੀ ਹੈ, ਇਹੀ ਦੇਖ ਕੇ ਆਉਂਦੇ ਨੇ।
ਜਿਹੜੀਆਂ ਡਿਊਟੀਆਂ ਹੈ, ਉਹਨਾਂ ਪ੍ਰਤੀ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਸਮਾਜ ਨੂੰ ਤੁਸੀਂ ਕੀ ਦੇਣਾ ਚਾਹੁੰਦੇ ਹੋ, ਇਹ ਅਹਿਮ ਗੱਲ ਹੈ। ਇਹਦੇ ਪ੍ਰਤੀ ਜੇ ਸੋਚ ਰੱਖੋਗੇ ਤਾਂ ਉਹ ਜਿਹੜੀ ਚੇਂਜ ਦੀ ਗੱਲ ਕਰਦੇ ਹੋ, ਉਹ ਕਦੇ ਵੀ ਨਹੀਂ ਹੋਏਗੀ। ਬਦਲਦਾ ਕੁਝ ਵੀ ਨਹੀਂ। ਬਦਲਾਅ ਜਿਹੜਾ ਹੈ, ਉਹ ਸਿਰਫ ਇਸ ਗੱਲ ਦਾ ਹੁੰਦਾ ਕਿ ਕੁਝ ਸਮੇਂ ਲਈ ਕੁਝ ਸਥਿਤੀਆਂ ਬਦਲ ਜਾਂਦੀਆਂ ਨੇ। ਕਸਬ ਉਹੀ ਹੈ ਪੁਰਾਣਾ, ਪਵਿੱਤਰ ਕਸਬ ਹੈ, ਪ੍ਰੋਫੈਸ਼ਨ ਪਵਿੱਤਰ ਹੈ, ਇਸ ਨੂੰ ਪਵਿੱਤਰਤਾ ਨਾਲ ਹੀ ਅੱਗੇ ਤੋਰਨਾ ਚਾਹੀਦਾ।